ਅੱਜ ਦਾ ਕੌੜਾ ਸੱਚ ਮੇਰਾ ਵੀਰ, ਇਹ ਕਈਆਂ ਨੂੰ ਗੱਲ ਬਹੁਤ ਜ਼ਿਆਦਾ ਚੁੱਭਣੀ ਲੱਗਣੀ ਹੈ, ਜਿਹੜੇ ਖਾਸ ਕਰ ਪੁੱਤਾਂ ਵਾਲੇ ਨੇ, ਠੀਕ ਹੈ, ਥੋੜ੍ਹਾ ਜਿਹਾ ਮਾਦਾ ਰੱਖਿਓ ਗੱਲ ਸੁਣਨ ਦਾ ਮੇਰਾ ਵੀਰ। ਅੱਜ ਨਰਾਤਿਆਂ ਤੇ ਜੋ ਚੀਜ਼ ਮੈਂ ਮਹਿਸੂਸ ਕੀਤੀ, ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਗੱਲ, ਠੀਕ ਹੈ ਜੀ। ਤੇ ਧੀਆਂ ਵਾਲੇ ਲਾਈਕ ਤੇ ਸ਼ੇਅਰ ਕਰਿਓ, ਪੁੱਤਾਂ ਵਾਲਿਆਂ ਨੂੰ ਆਪਾਂ ਕਹਿ ਨਹੀਂ ਸਕਦੇ। ਆਪਾਂ ਇਹ ਗੱਲ ਨਹੀਂ ਕਹਿੰਦੇ ਕਿ ਸਾਡੇ ਕੋਲ ਹੈਗੀਆਂ ਧੀਆਂ ਤੇ ਤਾਂ ਕਰਕੇ ਆਪਾਂ ਇਹ ਗੱਲਾਂ ਕਰ ਰਹੇ ਹਾਂ। ਪਰ ਅੱਜ ਦੀ ਡੇਟ ਦੇ ਵਿੱਚ, ਅੱਜ ਦਾ ਤਰੀਕ, ਅੱਜ ਮਾਤਾ ਰਾਣੀ ਦੀ ਜੋਤ ਹੈ, ਅੱਜ ਮੈਂ ਥੋੜ੍ਹਾ ਜਿਹਾ ਆਪਦੇ ਆਪ 'ਚ ਮਹਿਸੂਸ ਕੀਤਾ ਜਿਹੜੀ ਚੀਜ਼, ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਵਾਂ, ਠੀਕ ਹੈ ਜੀ। ਤੇ ਉਹਦੇ ਵਿੱਚ ਕੀ ਹੈ ਵੀਰ ਜੀ, ਕੰਜਕਾਂ ਤਾਂ ਅੱਜ ਦੇਖੋ ਸਾਰੇ ਲੱਭ ਰਹੇ ਆ, ਕੰਜਕਾਂ ਦੇਖੋ ਕਿੰਨੇ ਲੱਭ ਰਹੇ, ਪਰ ਧੀਆਂ ਕਿਸੇ ਨੂੰ ਨਹੀਂ ਚਾਹੀਦੀਆਂ, ਠੀਕ ਹੈ। ਇੱਕ ਪੁੱਤ ਹੋ ਗਿਆ, ਉਦੋਂ ਬਾਅਦ ਜਵਾਕ ਨਹੀਂ ਚਾਹੀਦਾ। ਧੀ ਹੋ ਗਈ, ਦੂਜਾ ਜਵਾਕ ਚੱਲ ਜੂਗਾ, ਕੋਈ ਚੱਕਰ ਨਹੀਂ, ਪਰ ਜੇ ਪੁੱਤ ਹੋ ਗਿਆ ਫੇਰ ਨਹੀਂ ਦੂਜਾ ਜਵਾਕ ਚਾਹੀਦਾ, ਠੀਕ ਹੈ। ਮੈਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਰ ਰਿਹਾ, ਮੈਂ ਮਾਤਾ ਰਾਣੀ ਦੇ ਅੱਜ ਦਿਨ ਹੈ, ਪਰ ਲੋਕਾਂ ਦਾ ਅੱਜ ਮੈਂ ਕਰਾਊਡ ਦੇਖਿਆ, ਲੋਕੀ ਦੇਖ ਰਹੇ ਆ ਬਈ ਇਹ ਕੋਈ ਆ ਰਿਹਾ ਬੁਲਾਣ, ਕਦੀ ਕੋਈ ਆ ਰਿਹਾ ਬੁਲਾਣ। ਉਸ ਵਿਸ਼ੇ ਤੇ ਅੱਜ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਮੇਰਾ ਵੀਰ, ਠੀਕ ਹੈ। ਹੋ ਸਕਦਾ ਕਈਆਂ ਨੂੰ ਮੇਰੀ ਇਹ ਗੱਲ ਕੌੜੀ ਲੱਗੇ। ਆਉਣ ਵਾਲੇ ਟਾਈਮ ਦੇ ਵਿੱਚ ਵੀਰੇ, ਪੈਸੇ ਤਾਂ ਹਰੇਕ ਬੰਦੇ ਕੋਲ ਹੋਣਗੇ, ਪੈਸਾ ਤਾਂ ਹਰੇਕ ਬੰਦਾ ਕਮਾ ਲੈਂਦਾ, ਪਰ ਆਉਣ ਵਾਲੇ ਟਾਈਮ ਦੇ ਵਿੱਚ ਰਿਸ਼ਤੇਦਾਰੀਆਂ ਖਤਮ ਹੋ ਰਹੀਆਂ ਸਾਰੀਆਂ, ਠੀਕ ਹੈ ਜੀ। ਫੇਰ ਆਪਾਂ ਪਰਦੇਸੀ ਬੰਦਿਆਂ ਨੂੰ ਕਹਿੰਦੇ ਆ, ਪਰਦੇਸੀ ਬੰਦਿਆਂ ਦੇ ਪੰਜ ਪੰਜ ਸੱਤ ਸੱਤ ਜਵਾਕ ਹੈਗੇ ਆ, ਉਹਨਾਂ ਦਾ ਕਹਿੰਦੇ ਆ ਕਿ ਆਪਣੇ ਪੰਜਾਬ ਦੇ ਵਿੱਚ ਵੱਧ ਰਹੇ ਆ, ਕਰ ਰਹੇ ਆ, ਉਹਨਾਂ ਦਾ ਵੀ ਕੋਈ ਰੀਜ਼ਨ ਹੈ ਕਿਉਂ ਵੱਧ ਰਹੇ ਆ, ਠੀਕ ਹੈ। ਆਪਣਿਆਂ ਕੋਲ ਇੱਕ ਜਵਾਕ ਹੈਗਾ ਵਾ, ਚੱਕ ਕੇ ਭੇਜ ਦਿਓ ਬਾਹਰ, ਚਲੋ ਜ਼ਮੀਨਾਂ ਤਾਂ ਫਿਰ ਆਪਣੀਆਂ ਪਰਦੇਸੀਆਂ ਨੇ ਹੀ ਸਾਂਭਣੀਆਂ। ਠੀਕ ਹੈ ਵੀਰੇ, ਮੈਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਰ ਰਿਹਾ, ਨਾ ਕਿਸੇ ਦਾ ਦਿਲ ਦੁਖਾਉਣ ਦੀ ਗੱਲ ਕਰ ਰਿਹਾ, ਪਰ ਮੈਂ ਜਿਹੜਾ ਕੁਝ ਮਹਿਸੂਸ ਕੀਤਾ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਗੱਲ, ਠੀਕ ਹੈ। ਜੇ ਚੰਗੀ ਲੱਗੀ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਠੀਕ ਹੈ ਜੀ। ਜੈ ਮਾਤਾ ਦੀ।